ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Chahal dairy Farm ਤੇ ਸਵਾਗਤ ਹੈ ਸਭ ਦਾ। ਤੇ ਅੱਜ ਜਿਹੜੀ ਤੁਹਾਨੂੰ ਅਸੀਂ ਵੀਡੀਓ ਪਾ ਰਹੇ ਹਾਂ, ਆਪਣੇ ਪਿੰਡ ਤੋਂ ਹੀ ਪਾ ਰਹੇ ਹਾਂ। ਤੇ ਆਪਣੇ ਚਾਚਾ ਜੀ ਦੇ ਘਰੇ ਖੜੀ ਹੈ ਇੱਕ ਮੱਝ, ਪਹਿਲੇ ਸੂਏ ਸੂਈ ਹੈ, ਬਹੁਤ ਟੌਪ ਕੁਆਲਿਟੀ ਦੀ ਝੋਟੀ ਹੈ। ਤੇ ਬਾਕੀ ਆਪਾਂ ਜੱਸੀ ਨਾਲ ਕਰਦੇ ਹਾਂ ਗੱਲ, ਚਾਚਾ ਜੀ ਦਾ ਲੜਕਾ। ਹਾਂ ਵੀ ਜੱਸੀ, ਕਿਵੇਂ ਹੋ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਕਦੋਂ ਸੂਈ ਜੱਸੀ ਮੱਝ ਇਹ?
ਇਹ ਬਾਈ ਆਪਣੇ ਪਰਸੋਂ ਸੂਈ ਆ ਰਾਤ ਨੂੰ 12:30 ਵਜੇ।
ਪਰਸੋਂ ਸੂਈ ਹੈ। ਬਾਕੀ ਇਹਦਾ ਬਾਈ ਦਾ ਆਪਣਾ ਘਰ ਦਾ ਹੀ ਪਸ਼ੂ ਦਾ ਸਾਰਾ ਰਵਾ ਹੈਗਾ, ਕੋਈ ਤੇ ਕੋਈ ਵੀ ਵਪਾਰ ਦਾ ਕੰਮ ਨਹੀਂ, ਘਰੋਂ ਤਿਆਰ ਕਰੀ ਹੋਈ ਮੱਝਾਂ, ਚੰਗੇ ਰਵੇ ਦੀਆਂ ਮੱਝਾਂ ਸਾਰੀਆਂ।
ਆਪਣੇ ਘਰ ਦੀ ਝੋਟੀ ਆ, ਉਹ ਮੈਂਸ ਖੜੀ ਆ ਪਰਲੇ ਪਾਸੇ, ਉਹਦੀ ਝੋਟੀ ਆ।
ਬਾਕੀ ਇਹਦੇ ਡਿਟੇਲ ਆਪਾਂ ਪੁੱਛਦੇ ਹਾਂ। ਇਹਦਾ ਮਾਂ ਦਾ ਬਈ ਰਿਕਾਰਡ ਕਿਵੇਂ ਸੀਗਾ?
ਇਹਦੀ ਮਾਂ ਥੱਲੇ ਸੀਗਾ ਬਈ 18 19 ਕੁ ਲੀਟਰ ਦੁੱਧ।
ਅੱਛਾ, 18 ਲੀਟਰ ਵਾਲੀ ਮੱਝ ਦਾ। ਹਾਂ, ਬਾਕੀ ਉਹ ਦੇਖ ਕੇ ਪਤਾ ਲੱਗਦਾ ਬਈ ਕੁਆਲਿਟੀ ਤੇ ਕੱਦ, ਬਾਕੀ ਤੁਸੀਂ ਮੱਝ ਦਾ ਦੇਖ ਸਕਦੇ ਹੋ।
ਇਹਨੇ 14 ਲੀਟਰ ਦੇਣਾ ਬਈ ਆਰਾਮ ਨਾਲ ਦੁੱਧ ਯਾਰ।
ਹਾਂ, ਹੁਣ ਇਹ ਪਰਸੋਂ ਸੂਈ ਹੈ, ਬੌਲੇ ਤੋਂ ਪਤਾ ਲੱਗਦਾ। ਬਾਕੀ ਲੇਵੇ ਦੀ ਕੁਆਲਿਟੀ ਤੁਹਾਨੂੰ ਦਿਖਾਉਂਦੇ ਆ। ਬਹੁਤ ਟੌਪ ਦਾ ਥਣ ਲੱਗਿਆ ਹੋਇਆ ਝੋਟੀ ਦੇ, ਬਹੁਤ ਵੀ ਐਂ ਤਾਂ ਲੱਗਦੇ ਨਹੀਂ ਵੀ ਪਹਿਲਣ ਦਾ ਲੇਵਾ ਹੁੰਦਾ, ਜਿਵੇਂ ਤੀਜੇ ਸੂਏ ਝੋਟੀ ਦਾ ਲੇਵਾ ਹੁੰਦਾ, ਇਸ ਤਰ੍ਹਾਂ ਦਾ ਬਣਾਇਆ।
ਹਾਂ, ਠੰਡੀ ਸੀਲ ਆ ਬਈ ਪੂਰੀ ਐਂ ਜਮਾਂ।
ਤੇ ਠੰਡੀ ਸੀਲ ਆ। ਬਾਕੀ ਕੱਦ ਦੇਖ ਸਕਦੇ ਹੋ ਤੁਸੀਂ, ਬਾਕੀ 6 ਫੁੱਟ ਤੋਂ ਬਾਈ ਦਾ ਕੱਦ ਹੈ ਇਹਦੇ, ਦੇਖੋ ਮੋਢੇ ਤੱਕ ਆਉਂਦੀ ਹੈ ਤੇ ਬਹੁਤ ਪੂਰੀ ਠੰਡੀ ਸੀਲ।
ਪੂਰੀ ਠੰਡੀ ਸੀਲ ਆ ਬਈ।
ਪਹਿਲਾਂ ਤਾਂ ਨਹੀਂ ਔਲ ਹੀ, ਅੱਜ ਕੱਲ੍ਹ ਮਹੀਨਾ ਮਹੀਨਾ ਤਾਂ ਔਲ ਹੀ ਕਰੀ ਜਾਂਦੀਆਂ ਰਹਿੰਦੀਆਂ ਨੇ, ਉਹ ਕੰਮ ਨਹੀਂ ਹੈਗਾ। ਤੇ ਪੂਰੇ ਟੌਪ ਕੁਆਲਿਟੀ ਦਾ ਵਾ ਤੇ ਸੀਮਨ ਸੂਮਨ ਚੰਗਾ ਭਰਾਇਆ ਸੀ ਬਾਈਆਂ ਨੇ।
ਆ ਨੀਲੀ ਰਾਵੀ ਦੀ ਕੱਟੀ ਆ ਬਈ ਮਗਰ ਇਹਦੇ।
ਤੇ ਆ ਜਿਹੜੀ ਕੱਟੀ ਦਿੱਤੀ ਇਹਨੇ ਪਿਓਰ ਜਿਹੜੀ ਨੀਲੀ ਰਾਵੀ ਹੁੰਦੀ ਹੈ, ਜਮਾ ਪਿਓਰ ਨੀਲੀ ਰਾਵੀ ਦੇ ਵਿੱਚ ਕੱਟੀ ਦਿੱਤੀ ਹੈ। ਤੇ ਬਾਈ ਤੋਰ ਕੇ ਦਿਖਾਓ ਮਾੜੀ ਜਿਹੀ ਮੱਝ ਨੂੰ। ਇੱਧਰ ਨੂੰ ਤੋਰ ਲੈ, ਇੱਧਰ
ਵਿੱਚੋਂ।
ਫੁੱਲ ਕੱਦ ਕਾਠ ਦੀ ਤੇ ਖੁੱਲੇ ਸਰੀਰ ਦੀ ਮੱਝ ਹੈਗੀ। ਤੇ ਬਾਕੀ ਤੁਸੀਂ ਥਣ ਲੇਵੇ ਦੀ ਕੁਆਲਿਟੀ ਵੇਖ ਸਕਦੇ ਹੋ, ਨੇੜੇ ਤੋਂ ਦਿਖਾਉਣੇ ਆ, ਮੋੜ ਲਿਆ। ਆਹ ਵੇਖ ਸਕਦੇ ਹੋ, ਜਿਹਨੇ ਪੂਰੇ ਸ਼ੌਂਕ ਦੀ ਮੱਝ ਲੈਣੀ ਆ ਉਹ ਵੀਰ ਆਪਣੇ ਫੋਨ ਤੇ ਸੰਪਰਕ ਕਰ ਸਕਦਾ ਹੈ। ਪੂਰੀ ਟੌਪ ਕੁਆਲਿਟੀ ਦੀ ਝੋਟੀ ਹੈ। ਅਸੀਂ ਦੇ ਦੂ 13-14 ਲੀਟਰ ਦਾ, ਇਹਨੂੰ ਕੋਈ ਵਾਲਾ ਨਹੀਂ ਹਨਾ।
ਹਾਂ, ਆਰਾਮ ਨਾਲ ਦੇਊ ਬਈ, ਵੱਧ ਵੀ ਸਕਦੇ ਸੇਵਾ ਵਾਲੇ ਘਰੇ ਵਗ ਬਈ, ਵੱਧ ਵੀ ਦੇਊ।
ਹਾਂ, ਇੰਨਾ ਕੁ ਦੁੱਧ ਤਾਂ ਮੌਜ ਨਾਲ ਹੀ ਦੇ ਦੂਗੀ। ਤੇ ਚੰਗੀ ਪਲੀ ਹੋਈ ਝੋਟੀ ਹੈ। ਤੇ ਬਾਕੀ ਨੰਬਰ ਬਾਈ ਤੁਹਾਡਾ ਬੋਲ ਦਿਓ, ਨਾਲੇ ਪਿੰਡ ਐਡਰੈਸ ਦੱਸ ਦਿਓ ਆਪਣਾ।
ਪਿੰਡ ਬਈ ਕਰਮਗੜ੍ਹ 39, ਜ਼ਿਲ੍ਹਾ ਮਾਨਸਾ, ਮੋਬਾਈਲ ਨੰਬਰ 95927 91288।
ਠੀਕ ਆ, ਬਾਕੀ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ ਫੋਨ ਨੂੰ।
ਹਾਂ।
ਤੇ ਆਪਣਾ ਜਿਹੜਾ ਤਲਵੰਡੀ ਰੋਡ ਹੈ ਮਾਨਸਾ ਤੋਂ, ਉਹਦੇ ਉੱਤੇ ਪਿੰਡ ਪੈਂਦਾ ਆਪਣਾ ਮੂਸੇ ਦੇ ਨਾਲ। ਤੇ ਫੋਨ ਤੇ ਸੰਪਰਕ ਕਰਕੇ ਘਰੇ ਆ ਕੇ ਤਸੱਲੀ ਕਰਕੇ ਕੋਈ ਲਿਜਾ ਸਕਦਾ ਹੈ।
ਹਾਂ,
ਤੇ ਬਾਕੀ ਬਾਈ ਮੁੱਲ ਦੱਸੋ ਇਹਦਾ ਕੀ ਕੀ ਰਹੂਗਾ।
ਮੁੱਲ ਆਪਾਂ ਬਈ 170 ਕਰਦੇ ਹਾਂ।
ਠੀਕ ਹੈ, ਜਾਇਜ਼ ਹੀ ਮੁੱਲ ਕੀਤਾ। ਜਿਵੇਂ ਮੰਨ ਲਿਆ ਕਿਸੇ ਕੋਲੇ ਵੱਡੇ ਬਰੀਡਰ ਕੋਲੇ ਜਾਂ ਝੋਟੀ ਕਿਸੇ ਕੋਲੇ ਖੜੀ ਹੋਵੇ ਜਿਹਦਾ 2-2.5 ਲੱਖ ਰੁਪਇਆ ਮੁੱਲ ਹੁੰਦਾ ਤੇ ਜਮਾਂ ਜਾਇਜ਼ ਮੁੱਲ ਕੀਤਾ ਬਾਈਆਂ ਨੇ।
ਹਾਂ
ਬਾਕੀ ਮਾਣ ਤਾਣ ਘਰੇ ਆਏ ਦਾ ਹੋ ਜਾਊਗਾ।
ਹਾਂ, ਬਸ ਮਾਣ ਤਾਣ ਹੀ ਹੋਊ ਮਾੜਾ ਮੋਟਾ ਹੀ ਬਸ।
ਸੋ ਪੂਰੇ ਹਾਂ ਥੋੜਾ ਹੀ ਹੋਊਗਾ, ਬਾਕੀ ਜ਼ਿਆਦਾ ਰੇਟ ਕੀਤੀ ਨਹੀਂ। ਤੇ ਠੀਕ ਹੈ, ਕੋਈ ਫੋਨ ਕਰਕੇ ਘਰੇ ਆ ਕੇ ਚੈੱਕ ਕਰਕੇ ਮੱਝ ਲਿਜਾ ਸਕਦਾ। ਝੋਟੀ ਪੂਰੀ ਟੌਪ ਕੁਆਲਿਟੀ ਜਿਹਨੂੰ ਕਹਿੰਦੇ ਆ ਉਹਦੇ ਵਿੱਚ ਆਉਂਦੀ ਹੈ। ਤੇ ਬਾਕੀ ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਤੁਹਾਡਾ।